ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪੇਸ਼ੀ ਭੁਗਤ ਕੇ ਵਾਪਸ ਆ ਰਹੇ ਮੁਲਜ਼ਮਾਂ ਵੱਲੋਂ ਪੁਲਿਸ ਨੂੰ ਜੰਜੀਰਾਂ ਨਾਲ ਜਕੜ ਕੇ ਉਹਨਾਂ ਦੀ ਪੁਲਿਸ ਦੀ ਗੱਡੀ ਹੀ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਇਸ ਦੌਰਾਨ ਹਾਦਸਾ ਗ੍ਰਸਤ ਹੋ ਗਈ। ਵੱਡੀ ਖਬਰ ਹੈ ਅੰਮ੍ਰਿਤਸਰ ਤੋਂ। ਦੱਸਿਆ ਜਾ ਰਿਹਾ ਹੈ ਕਿ ਤਿੰਨ ਮੁਲਜ਼ਮਾਂ ਨੂੰ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਲਈ ਲੈ ਕੇ ਜਾਇਆ ਗਿਆ ਸੀ ਔਰ ਉਸ ਤੋਂ ਬਾਅਦ ਜਦੋਂ ਵਾਪਸ ਆ ਰਹੇ ਸੀ ਤਾਂ ਉਹਨਾਂ ਵੱਲੋਂ ਪੁਲਿਸ ਮੁਲਾਜ਼ਮਾਂ ਨੂੰ ਹੀ ਜੰਜੀਰਾਂ ਦੇ ਨਾਲ ਪਹਿਲਾਂ ਜਕੜਿਆ ਗਿਆ ਔਰ ਉਸ ਤੋਂ ਬਾਅਦ ਪੁਲਿਸ ਦੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗੇ ਇਨੋਵਾ ਗੱਡੀ ਖੜੀ ਸੀ, ਜਿਸ ਦੇ ਵਿੱਚ ਜੋ ਕਿਹਾ ਜਾ ਰਿਹਾ ਕਿ ਗੱਡੀ ਇੰਬੈਲੈਂਸ ਹੋ ਜਾਂਦੀ ਹੈ ਤਾਂ ਸਿੱਧੇ ਇਨੋਵਾ ਗੱਡੀ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਹਾਦਸਾ ਗ੍ਰਸਤ ਇਹ ਹੋ ਜਾਂਦੀ ਹੈ ਪੁਲਿਸ ਦੀ ਗੱਡੀ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਖਬਰ ਹੈ, ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਨਾਲ ਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੋ ਪੁਲਿਸ ਦੀ ਗੱਡੀ ਚਲਾ ਰਿਹਾ ਸੀ ਪੁਲਿਸ ਦਾ ਮੁਲਾਜ਼ਮ ਜਿਹੜਾ ਸੀਗਾ ਚਾਲਕ, ਉਸ ਵੱਲੋਂ ਗੱਡੀ ਦੀ ਚਾਬੀ ਲਗਾ ਕੇ ਹੀ ਬਾਹਰ ਜਿਹੜਾ ਸੀ ਉਹ ਕੰਮ ਲਈ ਕਿਤੇ ਗਿਆ ਸੀਗਾ ਔਰ ਇਸੇ ਦੌਰਾਨ ਇਹ ਵੱਡੀ ਘਟਨਾ ਜਿਹੜੀ ਹੈ ਵਾਪਰਦੀ ਹੈ। ਜਿਹੜੇ ਮੁਲਜ਼ਮ ਹੁੰਦੇ ਨੇ ਉਹਨਾਂ ਵੱਲੋਂ ਪੁਲਿਸ ਦੀ ਗੱਡੀ ਹੀ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਉਹ ਉੱਥੋਂ ਫਰਾਰ ਹੋ ਜਾਣ। ਹਾਲਾਂਕਿ ਉਹਨਾਂ ਦੀ ਇਹ ਕੋਸ਼ਿਸ਼ ਜਿਹੜੀ ਹੈ ਉਹ ਨਾਕਾਮ ਰਹੀ ਹੈ। ਇਨੋਵਾ ਗੱਡੀ 'ਚ ਸਿੱਧੇ ਪੁਲਿਸ ਦੀ ਗੱਡੀ ਜਾ ਵੱਜਦੀ ਹੈ। ਫਿਲਹਾਲ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਉੱਤੇ ਆਏ ਸੀ ਤਿੰਨ ਮੁਲਜ਼ਮ ਸੀਗੇ ਔਰ ਪੁਲਿਸ ਦੀ ਗੱਡੀ ਲੈ ਕੇ ਭੱਜਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਵੱਲੋਂ ਗੱਡੀ ਵਿੱਚ ਬੈਠੇ ਪੁਲਿਸ ਵਾਲਿਆਂ ਨੂੰ ਪਹਿਲਾਂ ਜੰਜੀਰਾਂ ਨਾਲ ਬੰਨ੍ਹ ਲਿਆ ਜਾਂਦਾ ਹੈ ਔਰ ਘਬਰਾਹਟ ਦੇ ਵਿੱਚ ਉਹਨਾਂ ਦੀ ਗੱਡੀ ਜਿਹੜੀ ਹੈ, ਜਿਹੜੀ ਪੁਲਿਸ ਦੀ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਸੀ, ਘਬਰਾਹਟ ਦੇ ਵਿੱਚ ਉਹ ਗੱਡੀ ਬੇਕਾਬੂ ਹੋ ਕੇ ਸਿੱਧਾ ਇਨੋਵਾ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਦੋਸ਼ੀਆਂ ਨੂੰ ਮੁੜ ਤੋਂ ਫੜ ਲਿਆ ਹੈ। ਫਿਲਹਾਲ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ ਔਰ ਪੁਲਿਸ ਮੁਲਾਜ਼ਮਾਂ ਉੱਤੇ ਵੀ ਕਾਰ ਜਿਹੜੀ ਲਾਪਰਵਾਹੀ ਵਰਤੀ ਗਈ ਉਸ ਮਾਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਰੂਰਲ ਦੇ ਪੁਲਿਸ ਥਾਣਾ ਝੰਡੇਰ ਦੀ ਟੀਮ ਤਿੰਨ ਕੈਦੀਆਂ ਨੂੰ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲਿਆਈ ਸੀ ਔਰ ਜਦੋਂ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਜਾਇਆ ਜਾ ਰਿਹਾ ਸੀ ਤਾਂ ਰਾਹ ਦੇ ਵਿੱਚ ਪੁਲਿਸ ਦੀ ਗੱਡੀ ਦਾ ਡਰਾਈਵਰ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਉਤਰਿਆ ਸੀ ਔਰ ਇਸੇ ਦੌਰਾਨ ਗੱਡੀ ਦੀ ਚਾਬੀ ਜਿਹੜੀ ਹੈ ਉਹ ਗੱਡੀ 'ਚ ਹੀ ਛੱਡ ਕੇ ਚਲਾ ਗਿਆ, ਜਿਸ ਤੋਂ ਬਾਅਦ ਡਰਾਈਵਰ ਗੱਡੀ ਤੋਂ ਬਾਹਰ ਨਿਕਲਿਆ ਤੇ ਅੰਦਰ ਬੈਠੇ ਤਿੰਨਾਂ ਦੋਸ਼ੀਆਂ ਨੇ ਗੱਡੀ ਵਿੱਚ ਬੈਠੇ ਪੁਲਿਸ ਮੁਲਾਜ਼ਮਾਂ ਉੱਤੇ ਹਮਲਾ ਕਰ ਦਿੱਤਾ ਔਰ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਜੰਜੀਰਾਂ ਨਾਲ ਬੰਨ੍ਹ ਲਿਆ ਔਰ ਕੈਦੀ ਗੱਡੀ ਲੈ ਕੇ ਭੱਜ ਰਹੇ ਸਨ ਤੇ ਇਸੇ ਦੌਰਾਨ ਜਿਹੜੇ ਅੰਦਰ ਬੰਨੇ ਜਿਹੜੇ ਜੰਜੀਰਾਂ ਨਾਲ ਬੰਨੇ ਹੋਏ ਸੀਗੇ ਪੁਲਿਸ ਮੁਲਾਜ਼ਮ, ਉਹਨਾਂ ਦੇ ਨਾਲ ਹਾਥਾਪਾਈ ਹੁੰਦੀ ਹੈ ਔਰ ਇਸੀ ਹਾਥਾਪਾਈ ਦੇ ਚੱਲਦੇ ਕੈਦੀ ਜਿਹੜਾ ਗੱਡੀ ਚਲਾ ਰਿਹਾ ਸੀ ਪੁਲਿਸ ਦੀ, ਉਸ ਦਾ ਬੈਲੈਂਸ ਵਿਗੜ ਜਾਂਦਾ ਹੈ ਔਰ ਸਿੱਧੇ ਸਟੀਅਰਿੰਗ ਨੂੰ ਸਹੀ ਢੰਗ ਨਾਲ ਸੰਭਾਲ ਨਹੀਂ ਪਾਉਂਦਾ ਤੇ ਸਾਹਮਣੇ ਖੜੀ ਜਿਹੜੀ ਗੱਡੀ ਸੀਗੀ ਇਨੋਵਾ, ਉਸ ਦੇ ਵਿੱਚ ਜਾ ਵੱਜਦਾ ਹੈ ਔਰ ਉਸ ਤੋਂ ਬਾਅਦ ਪੁਲਿਸ ਦੀ ਗੱਡੀ ਦੇ ਏਅਰ ਬੈਗ ਤੱਕ ਖੁੱਲ ਜਾਂਦੇ ਨੇ ਔਰ ਗੱਡੀ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਇਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਕੈਦੀਆਂ ਨੂੰ ਫੜ ਲਿਆ ਹੈ ਔਰ ਥਾਣਾ ਝੰਡੇਰ ਵਾਪਸ ਲਿਜਾਇਆ ਗਿਆ ਹੈ। ਵੱਡੀ ਖਬਰ ਹੈ, ਵੱਡੀ ਲਾਪਰਵਾਹੀ ਦੱਸ ਸਕਦੇ ਹਾਂ ਪੁਲਿਸ ਦੀ ਕਿ ਗੱਡੀ ਵਿੱਚ ਚਾਬੀ ਲਗਾ ਕੇ ਜੋ ਮੁਲਾਜ਼ਮ ਹੈ ਚਾਲਕ, ਉਹ ਗੱਡੀ ਚੋਂ ਉਤਰਦਾ ਹੈ। ਫਿਲਹਾਲ ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਘਟਨਾ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ ਮੁੜ ਤੋਂ, ਪਰ ਜਿਸ ਤਰ੍ਹਾਂ ਦੇ ਨਾਲ ਵੱਡੀ ਲਾਪਰਵਾਹੀ ਪੁਲਿਸ ਮੁਲਾਜ਼ਮਾਂ ਵੱਲੋਂ ਵਰਤੀ ਗਈ ਹੈ, ਉਸ ਦਾ ਜਾਂਚ ਉਸ ਤੇ ਬਣਨੀ ਬਹੁਤ ਜ਼ਰੂਰੀ ਹੈ, ਜਾਂਚ ਕਰਨੀ ਬਹੁਤ ਜ਼ਰੂਰੀ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਇਹ ਤਸਵੀਰਾਂ ਜਿਹੜੀਆਂ ਨੇ ਉਹ ਪੁਲਿਸ ਦੀ ਗੱਡੀ ਦੀ ਔਰ ਉਸ ਇਨੋਵਾ ਗੱਡੀ ਦੀ ਹੈ ਜਿਸ ਦੇ ਵਿੱਚ ਪੁਲਿਸ ਦੀ ਗੱਡੀ ਵੱਜੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਅਧਿਕਾਰੀ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਆਓ ਸੁਣਾਉਂਦੇ ਹਾਂ।
ਨਾ ਗੱਡੀ ਦੇ ਵਿੱਚ
ਉਹਦੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੇ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਹੂੰ ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਨਹੀਂ, ਇੱਥੇ ਸਾਡੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਚਲੇ ਸਾਂ।
ਹੂੰ ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ ਇਸ ਵੇਲੇ?
ਗੱਡੀ ਜੀ ਅਗਲੇ ਪਾਸੋਂ ਅਹ, ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਆ ਤੇ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਹੂੰ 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 ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ ਹੋਏਗੀ, ਸਾਡੇ 'ਚ ਕੋਈ ਕਾਰਵਾਈ ਕਰ ਰਹੇ।